ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਪੇਂਡੂ ਸ਼ਬਦਾਂ ਦੀ। ਸੋ ਅੱਜ ਕਾਫੀ ਟਾਈਮ ਬਾਅਦ ਪਿੰਡ ਗੇੜਾ ਵੱਜਿਆ ਤੇ ਉੱਥੇ ਜਾ ਕੇ ਸਾਡੇ ਅਜ਼ੀਜ਼ ਮਿੱਤਰ ਸਿੰਘ ਗੁਰਦੀਪ ਦੀਆਂ ਸਤਰਾਂ ਯਾਦ ਆ ਗਈਆਂ। ਸੋ ਦਿਲ ਕੀਤਾ ਕਿ ਇਹ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਇਹ ਸ਼ਬਦ ਜਿਹੜੇ ਆ ਉਹ ਨਵੀਂ ਪੀੜ੍ਹੀ ਨੂੰ ਸ਼ਾਇਦ ਨਾ ਸਮਝ ਆਉਣ, ਨਵੀਂ ਪਨੀਰੀ ਨੂੰ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਉਲਝਣ ਤਾਣੀ ਮਹਿਸੂਸ ਹੋਵੇ, ਪਰ ਪੁਰਾਣੀ ਪੀੜ੍ਹੀ ਜਿਹੜੀ ਆ, ਜਾਂ ਅਸੀਂ ਕਹਿ ਲਈਏ ਚਾਲੀ ਪਲੱਸ ਸਾਡੇ ਮਿੱਤਰ ਦੋਸਤ ਨੇ ਜਾਂ ਜਿਨ੍ਹਾਂ ਦਾ ਵਾਸਾ ਪਿੰਡਾਂ ਦੇ ਵਿੱਚ ਰਿਹਾ, ਉਹਨਾਂ ਲਈ ਇਹ ਵਾਕਈ ਸ਼ਬਦ ਜਿਹੜੇ ਆ ਉਹ ਪਰੌਂਠਿਆਂ ਵਰਗੇ ਨੇ, ਦੇਸੀ ਘਿਓ ਦੇ ਪਰੌਂਠਿਆਂ ਵਰਗੇ ਨੇ। ਆਓ ਆਪਾਂ ਸੁਣਦੇ ਹਾਂ ਸਿੰਘ ਗੁਰਦੀਪ ਨੇ ਕਿਸ ਤਰ੍ਹਾਂ ਇਹ ਸ਼ਬਦ ਲਿਖੇ ਨੇ। ਲਿਖਦੇ ਨੇ, ਕਹਿੰਦੇ ਹਲ ਪੁਰਾਣੀ ਫਾਲਾ ਛਿਕਲੀ, ਮਣਾ ਪੋਰ ਤੇ ਕੇਰਾ, ਜੱਫਾ ਬੇੜ ਗੋਪੀਆਂ ਛਜਲੀ, ਮੂੰਹ ਹਨੇਰਾ ਛਾਹ ਵੇਲਾ, ਧੱਫਾ ਬੁੱਚ ਚਹੇੜ ਮਸ਼ਕਰੀ, ਸ਼ਬਦ ਕਿੰਨੇ ਹੀ ਮਰ ਗਏ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਅੱਗੇ ਲਿਖਦੇ ਨੇ, ਸੁੱਤ ਸਲੰਗ ਸਲਾਂਗੜ ਸੱਬਲ, ਸੂਆ ਸੱਬਰ ਕੱਤਾ, ਭਖੜਾ ਲੇਹਾ ਉੱਠ ਸਿੱਠ ਸੌਂਫਾ, ਹੈਰ ਤੱਤਾ ਤੇ ਠੱਕਾ, ਤੋਏ ਤੋਏ ਹੀਰੀ ਹੀਰੀ ਏ ਲਓ ਸਭ ਹੀ ਖਰਗੇ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਥੱਬੀ ਸੱਥਰੀ ਓਕ ਧਮੱਚੜ, ਡੂਢਾ ਡਾਕਰ ਡੋਕਾ, ਗੰਦਲ ਆਗ ਤਿਉੜ ਤੇ ਬੋਹਲੀ, ਅਧਰੜਕਿਆ ਤੇ ਗੋਕਾ, ਹਾਰਾ ਉਖਲੀ ਰੁੱਗ ਤੇ ਛਾਬਾ, ਪਹਿਰ ਸਾਵੇਂ ਥਾਂ ਖੜਗੇ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਅੱਗੇ ਲਿਖਦੇ ਨੇ, ਡਲਾ ਖਲੇਪੜ ਤੈਂਬੜ ਯੱਕੜ, ਗੋਝੀ ਊਈਂ ਮਿੱਚੀ, ਨਿਚਲਾ ਧੜੀ ਬੱਕਲੀਆਂ ਕੁੱਤੀ, ਓਟਾ ਫਲਾ ਨਚਿੱਤੀ, ਮੌਜੇ ਤੁੰਗਲ ਢੀਮ ਖੌਂਸੜਾ, ਧਰਨ ਟਿਕਾਣੇ ਧਰ ਗਏ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਗਿੜਗਣ ਲਾਟਣ ਤਿਉਰ ਡੀਕਰੀ, ਸੂਲ ਜਿਰਾ ਤੇ ਮੱਗਾ, ਗੋਚੀ ਖਿੱਤੀ ਲਿਚ ਘੜਿੱਚੀਆਂ, ਫੋਟ ਤਤੀਰੀ ਝੱਗਾ, ਦੀਵਟ ਤੁੰਗਲ ਭੰਬਲ ਭੂਸੇ, ਚੌਂਟੇ ਚੱਕ ਕਿਸ ਘਰ ਗਏ, ਦੇਸੀ ਘਿਓ ਦੇ ਨਾਲ ਚੋਪੜੇ ਇਹ ਸ਼ਬਦ ਪਰੌਂਠਿਆਂ ਵਰਗੇ। ਅੱਗੇ ਲਿਖਦੇ ਨੇ, ਬੂਈ ਚੀੜਾ ਝੂਟੇ ਮਾਟੇ, ਡਫਲੈ ਸੈਂਤ ਤੇ ਊਣਾ, ਚੁੱਲ੍ਹੇ ਨਿਉਂਦ ਰੇਵੀਆ ਗੱਤਲੀ, ਖਟਮਿੱਠ ਅਤੇ ਸਲੂਣਾ, ਹੂਟੇ ਰੀੜੀ ਧਾਫੜਿਆ ਇਹ ਕਿਹੜੀ ਖੁੱਡ ਵਿੱਚ ਵੜ ਗਏ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ।
ਧੁੜਕੂ ਨਿਉਤਾ ਕੌੜ ਵਾਸਨਾ, ਧੁੜਕੂ ਨਿਉਤਾ ਕੌੜ ਵਾਸਨਾ, ਖੰਗਲ ਚਾਪੜ ਖੰਨਾ, ਟੋਟਣ ਤੌਣੀ ਢਾਬ ਤੇਲਕੂ, ਲਪਟ ਜੋਖਣਾ ਬੰਨਾ, ਟੂਸੇ ਟਿਓਲਾ ਗੜਕ ਟੋਟਰੂ, ਦੁੱਧਾ ਕਾਸ਼ਣੀ ਕੜਗੇ, ਦੇਸੀ ਘਿਓ ਦੇ ਨਾਲ ਚੋਪੜੇ, ਸ਼ਬਦ ਪਰੌਂਠਿਆਂ ਵਰਗੇ। ਅੱਗੇ ਲਿਖਦੇ ਨੇ, ਸੌਰ ਪਚਾਸਾ ਚਰਮਖ ਨਲਕੀ, ਖੌ ਗੌ ਗਿੱਦੜ ਪੀੜੀ, ਢਿੰਬਰੀ ਪਟਾ ਫਾਂਕ ਬਘਿਆੜੀ, ਤਿਉ ਬਰੋਜਾ ਰੀੜੀ, ਬੈੜ ਚਵੱਕਲੀ ਕੰਘੀ ਗਾਦੜ, ਟਿੰਡਾਂ ਥਾਈਂ ਜਰਗੇ, ਦੇਸੀ ਘਿਓ ਦੇ ਨਾਲ ਚੋਪੜੇ, ਸ਼ਬਦ ਪਰੌਂਠਿਆਂ ਵਰਗੇ। ਲਲਕਰ ਇੱਖ ਲਿਓੜ ਟਮਟਮਾ, ਦੁੰਬ ਗੰਧਾਲਾ ਖੋਲਾ, ਫਿੜਕਾ ਟੇਰਨ ਪਣਖ ਨੇਤਰਾ, ਜੈ ਵੱਢੀ ਦਾ ਲੋਲਾ, ਸਿਲਤ ਟੋਟਰੂ ਝਿੜਕ ਝਮੱਕਾ, ਗਰਲ ਦੇਣੇ ਹੀ ਝਰਗੇ, ਦੇਸੀ ਘਿਓ ਦੇ ਨਾਲ ਚੋਪੜੇ, ਸ਼ਬਦ ਪਰੌਂਠਿਆਂ ਵਰਗੇ। ਜ਼ਿਆਦਾਤਰ ਇਹ ਸ਼ਬਦ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਪੁਰਾਣੇ ਸਮੇਂ 'ਚ ਬੋਲੇ ਜਾਂਦੇ ਸੀ, ਜਿਹੜੇ ਸਾਡੇ ਤੋਂ ਅੱਜ ਖੁੱਸਦੇ ਜਾ ਰਹੇ ਨੇ। ਅਤੇ ਬਹੁਤ ਹਿੰਮਤ ਕਰਕੇ, ਬੜੀ ਮਿਹਨਤ ਕਰਕੇ ਸਿੰਘ ਗੁਰਦੀਪ ਸਾਡੇ ਮਿੱਤਰ ਨੇ ਇਹ ਸ਼ਬਦ ਜਿਹੜੇ ਲਿਖੇ ਨੇ, ਪਤਾ ਨਹੀਂ ਕਿੱਥੋਂ ਲੱਭ ਲੱਭ ਕੇ, ਭਾਲ ਭਾਲ ਕੇ। ਇਹਦੇ ਵਿੱਚ ਪੂਰਾ ਪਿੰਡਾਂ ਦੀ ਪੂਰੀ ਪਿੰਡਾਂ ਦੀ ਵਿਰਾਸਤ ਜਿਹੜੀ ਹੈ ਉਹ ਛਾਈ ਹੋਈ ਹੈ। ਅਤੇ ਇਹੋ ਜਿਹੇ ਸ਼ਬਦ ਜਦੋਂ ਅਸੀਂ ਚੇਤੇ ਕਰਦੇ ਹਾਂ ਤਾਂ ਸਾਡਾ ਬਚਪਨ ਚੇਤੇ ਆ ਜਾਂਦਾ ਹੈ। ਅਤੇ ਇੱਦਾਂ ਦੇ ਸ਼ਬਦ ਆਮ ਘਰਾਂ ਦੇ ਵਿੱਚ ਵਰਤੇ ਜਾਂਦੇ ਸੀ। ਇਹਨਾਂ ਸ਼ਬਦਾਂ ਦੇ ਵਿੱਚੋਂ ਪਿਆਰ ਨਿਖਰਦਾ ਸੀ, ਇਹਨਾਂ ਸ਼ਬਦਾਂ ਦੇ ਵਿੱਚੋਂ ਆਪਣੇ ਆਪ ਮੁਹੱਬਤ ਪੈਦਾ ਹੁੰਦੀ ਸੀ। ਅਜੋਕੇ ਸਮੇਂ ਦੇ ਵਿੱਚ ਭਾਵੇਂ ਤਰੱਕੀ ਹੋ ਗਈ ਹੈ ਅਤੇ ਇਹ ਸ਼ਬਦ ਸਾਥੋਂ ਖੁੱਸਦੇ ਜਾ ਰਹੇ ਨੇ, ਅਸੀਂ ਅਪਡੇਟ ਹੋ ਗਏ ਹਾਂ, ਪਰ ਫਿਰ ਵੀ ਜਿਨ੍ਹਾਂ ਦਾ ਮੋਹ ਪਿੰਡ ਨਾਲ ਹੈ, ਜਿਨ੍ਹਾਂ ਦੀਆਂ ਯਾਦਾਂ ਪਿੰਡ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਇਹ ਸ਼ਬਦ ਬੜੇ ਪਿਆਰੇ ਲੱਗਦੇ ਨੇ। ਸਤਿ ਸ਼੍ਰੀ ਅਕਾਲ।